ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਇਹ ਕਿ ਬੜੀ ਕੋਸ਼ਿਸ਼ ਕੀਤੀ ਸੀ ਕਿ ਪਰਾਲੀ ਸਾੜਨ ਤੋਂ ਪਹਿਲਾਂ ਪਹਿਲਾਂ ਹੀ ਤੁਹਾਡੀ ਪਰਾਲੀ ਦਾ ਜਾਂ ਪ੍ਰਦੂਸ਼ਣ ਦਾ ਜਿਹੜਾ ਹੈ ਹੱਲ ਨਿਬੇੜ ਦੇਵਾਂ, ਪਰ ਮੈਂ ਤਿੰਨ ਚਿੱਠੀਆਂ ਮੋਦੀ ਸਾਹਿਬ ਨੂੰ ਪਾਈਆਂ ਸੀ। ਤਿੰਨਾਂ ਚਿੱਠੀਆਂ ਮੇਰੇ ਮੋਦੀ ਸਾਹਿਬ ਦਫ਼ਤਰ ਪਹੁੰਚ ਗਈਆਂ ਸੀ, ਪਰ ਦਫ਼ਤਰ ਵਾਲਿਆਂ ਨੇ ਮੋਦੀ ਨੂੰ ਮੇਰੀ ਚਿੱਠੀ ਇੱਕ ਵੀ ਨਹੀਂ ਦਿੱਤੀ। ਜੇ ਮੇਰੀ ਚਿੱਠੀ ਇੱਕ ਵੀ ਮੋਦੀ ਸਾਹਿਬ ਦੇਣ ਦੇ ਤੇ ਤੁਹਾਡਾ ਇਹ ਕਿ ਮੈਂ ਹਵਾ ਪ੍ਰਦੂਸ਼ਣ ਰੌਲਾ ਚੱਕਦਾ। ਉਸ ਤੋਂ ਬਾਅਦ ਮੈਂ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੂੰ, ਉਹਦੇ ਓਐਸਡੀ ਨੂੰ ਚਿੱਠੀ ਦੇ ਕੇ ਆਇਆ ਕਿ ਮੈਂ ਆਪਦੀ ਜਿਹੜੀ ਹਵਾ ਤੇ ਖੋਜ ਕੀਤੀ ਹੈ, ਮੈਂ ਦੁਨੀਆ ਤੇ ਖੋਜ ਡਿਕਲੇਅਰ ਕਰਨੀ ਹੈ। ਉਹਨੇ ਮੈਨੂੰ ਦੋ ਲਾਰਾ ਲਾ ਕੇ ਤੇ ਮੋੜ ਤੇ ਤੁਹਾਨੂੰ ਬੁਲਾਵਾਂਗਾ ਬੁਲਾਵਾਂ। ਕਿਸਾਨ ਭਰਾਵੋ, ਆਖਰ ਹੁਣ ਮੈਂ ਆ ਗਿਆ ਮੈਦਾਨ 'ਚ। ਡਰਨ ਦੀ ਲੋੜ ਕੋਈ ਨਹੀਂ। ਕੋਈ ਵੀ ਪ੍ਰਸ਼ਾਸਨ, ਭਾਵੇਂ ਦਿੱਲੀ ਵਾਲਾ, ਭਾਵੇਂ ਪ੍ਰਦੂਸ਼ਣ, ਭਾਵੇਂ ਐਨਜੀ, ਭਾਵੇਂ ਡੀਸੀ ਹੋਵੇ, ਤੁਹਾਨੂੰ ਤੰਗ ਪਰੇਸ਼ਾਨ ਕਰਦਾ ਤਾਂ ਉਹਨੂੰ ਕਹੋ ਸਾਨੂੰ ਪਿੰਡ ਦੀ, ਸਾਡੇ ਖੇਤਾਂ ਦੀ ਹਵਾ ਚੈੱਕ ਕਰਾ ਦਿਓ। ਕੁਛ ਨਹੀਂ ਕਹਿਣਾ, ਉਹਨੂੰ ਕਹੋ ਹਵਾ ਚੈੱਕ ਕਰਾ ਦਿਓ। ਜੇ ਇਹ ਹਵਾ ਨਹੀਂ ਚੈੱਕ ਕਰਾਉਂਦੇ ਤੇ ਕਿਸਾਨ ਭਰਾਵੋ ਰਲ ਮਿਲ ਕੇ ਡੀਸੀ ਨੂੰ ਲਵੋ, ਐਨਜੀਟੀ ਲਵੋ, ਪ੍ਰਦੂਸ਼ਣ ਬੋਰਡਾਂ ਲਵੋ, ਖੋਜ ਕਰਨ ਲਵੋ। ਜਿਹੜੇ ਖੇਤਾਂ ਦੀ ਕਹਿਣਗੇ, ਜਿਹੜੇ ਪਿੰਡ ਦੀ ਕਹਿਣਗੇ, ਉਸੇ ਪਿੰਡ ਦੀ, ਸ਼ਹਿਰ ਦੀ, ਖੇਤਾਂ ਦੀ ਜਿਹੜੀ ਹਵਾ ਗਲਾਸ ਦੇ ਵਿੱਚ ਪਾ ਕੇ ਦੇ ਦਾਂਗੇ, ਜਿੱਥੇ ਮਰਜ਼ੀ ਚੈੱਕ ਕਰ ਲਓ। ਕਿਉਂਕਿ ਪਰਾਲੀ ਨੂੰ ਅੱਗ ਲਾਉਣਾ ਇੰਨੇ ਹਵਾ ਦੇ ਵਿੱਚ ਮਿੱਟੀ ਕਣ ਨਹੀਂ ਰਲਦੇ, ਜ਼ਹਿਰੀਲੀ ਨਹੀਂ ਜਿੰਨਾ ਰੌਲਾ ਪਿਆ ਹੈ। ਜਦੋਂ ਪਰਾਲੀ ਨੂੰ ਅੱਗ ਲਾਈ, ਸਿਰਫ ਮਿੱਟੀ ਦਾ ਕਣ ਕਿੰਨੇ ਰਲਦੇ? ਚਾਰ ਟੀ ਛੱਬੀ ਜਾਂ ਅਠਾਈ ਟੀ ਦੇ ਰਲਦੇ। ਜਿਹੜੇ ਪਾਣੀ ਪੀ ਰਹੇ ਪੰਜਾਬ ਦੇ ਵਿੱਚ, ਉਹ ਸਾਢੇ ਤਿੰਨ ਸੌ ਟੀ ਸ਼ੁਰੂ ਹੁੰਦਾ, ਸਤਾਰਾਂ ਅਠਾਰਾਂ ਟੀ ਤੱਕ ਸ਼ੋਰ ਪੀ ਰਿਹਾ, ਸ਼ੋਰ ਬਿਮਾਰੀ ਜਿਹੜਾ ਸ਼ੋਰ ਪੀ, ਉਹ ਨਹੀਂ ਨਾ ਪ੍ਰਦੂਸ਼ਣ ਬੜਾ ਦਿੰਦਾ, ਐਨਜੀਟੀ ਨਹੀਂ ਦਿੰਦਾਗਾ, ਇਹਨਾਂ ਡੀਸੀ ਨੂੰ ਉਹ ਨਹੀਂ ਦਿੰਦਾਗਾ। ਡਰਨ ਦੀ ਕੋਈ ਲੋੜ ਨਹੀਂ। ਜਦੋਂ ਮਰਜ਼ੀ ਕਿਤੇ ਵੀ ਤੁਹਾਨੂੰ ਪਰੇਸ਼ਾਨ ਤੰਗ ਪਰੇਸ਼ਾਨ ਕਰਦਾ, ਸਿਰਫ ਇੱਕੋ ਸਵਾਲ ਹੈ, ਹਵਾ ਚੈੱਕ ਕਰਾ ਦਿਓ। ਇੱਕ ਪਿੰਡ ਦੀ ਕਰਾ, ਜਿਹੜੇ ਮਰਜ਼ੀ ਕਰਾਓ। ਪਰ ਮੈਂ ਇਹਨਾਂ ਨੂੰ ਜਿਹੜੇ ਜਿਹੜੇ ਪਿੰਡ ਦੀ ਕਹਿਣਗੇ, ਇੱਕ ਬੰਨੇ ਪਰਾਲੀ ਨੂੰ ਅੱਗ ਲਾ ਦਾਂਗਾ ਤੇ ਦੂਜੇ ਬੰਨੇ ਹਵਾ ਚੈੱਕ ਕਰਾ ਦਾਂਗਾ ਵੀ ਪਰਾਲੀ ਨੂੰ ਅੱਗ ਲਾਉਣ ਦੇ ਨਾਲ ਕਿੰਨੀ ਹਵਾ ਦੂਸ਼ਿਤ ਹੁੰਦੀ ਤੇ ਕਿੰਨੇ ਵਿੱਚ ਮਿੱਟੀ ਦੇ ਕਣ ਰਲਦੇ। ਕਿਸਾਨ ਭਰਾਵੋ, ਪਰਾਲੀ ਨੂੰ ਅੱਗ ਲਾਉਣ ਨਾਲ ਮਿੱਟੀ ਦੇ ਕਣ ਬਹੁਤ ਘੱਟ ਰਲਦੇ ਆ, ਰੌਲਾ ਬਾਹਲਾ ਪਿਆ ਹੈ। ਸੋ ਮੈਨੂੰ ਬਹੁਤ ਉਮੀਦ ਹੈ ਕਿ ਤੁਸੀਂ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਮੇਰੀ ਵੀਡੀਓ ਹਰ ਕਿਸਾਨ ਤੱਕ ਪਹੁੰਚਣੀ ਚਾਹੀਦੀ। ਇਸ ਵਾਰ ਕੋਈ ਵੀ ਪ੍ਰਸ਼ਾਸਨ ਕਿਸੇ ਕਿਸਾਨ ਨੂੰ ਤੰਗ ਪਰੇਸ਼ਾਨ ਨਾ ਕਰੇ, ਪਰਚਾ ਨਾ ਕੱਟੇ। ਮੈਂ ਮੈਦਾਨ 'ਚ ਆ ਗਿਆ, ਤੁਹਾਡੇ ਨਾਲ ਆ, ਤੁਸੀਂ ਮੇਰੇ ਨਾਲ ਜੁੜ ਜਾਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਹਰ ਕਿਸਾਨ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ। ਸੋ ਇਹ ਕਿ ਦੁਨੀਆ ਨੂੰ ਪਤਾ ਲੱਗ ਜਾਏ ਕਿ ਹਰ ਇੱਕ ਇਨਸਾਨ ਨੇ ਆਪਦੇ ਘਰ ਬੈਠਾ ਜਿਹੜੀ ਹਵਾ ਹੈ ਆਪਦੇ ਇਲਾਕੇ ਦੀ ਘਰ ਬੈਠਾ ਚੈੱਕ ਕਰ ਸਕਦਾ ਵੀ ਸਾਡੇ ਇਲਾਕੇ ਦੀ ਹਵਾ ਜਿਹੜੀ ਕਿੰਨੀ ਸੁੰਦਰ ਚੱਲਦੀ। ਸੋ ਮੈਨੂੰ ਬਹੁਤ ਉਮੀਦ ਹੈ ਕਿ ਤੁਸੀਂ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋਗੇ, ਮੇਰੀ ਵੀਡੀਓ ਮੁੱਖ ਮੰਤਰੀ ਤੱਕ ਪਹੁੰਚੇ, ਡੀਸੀ ਸਾਹਿਬਾਂ ਤੱਕ ਪਹੁੰਚੇ, ਕਿਸੇ ਵੀ ਪ੍ਰਸ਼ਾਸਨ ਤੱਕ ਪਹੁੰਚੇ, ਦਿੱਲੀ ਤੱਕ ਪਹੁੰਚੇ, ਮੋਦੀ ਤੱਕ ਪਹੁੰਚੇ ਕਿ ਇਸ ਵਾਰ ਮੈਂ ਤੁਹਾਡਾ ਹਵਾ ਪ੍ਰਦੂਸ਼ਣ ਰੌਲਾ ਚੱਕਦਾ। ਹਵਾ ਇੰਨੀ ਪ੍ਰਦੂਸ਼ਿਤ ਨਹੀਂ ਹੈ ਕਿ ਜਿੰਨੀ ਲੋਕਾਂ ਲੋਕਾਂ ਨੇ ਰੌਲਾ ਪਾਇਆ ਹੈ। ਸੋ ਤੁਹਾਡਾ ਵੀਰ ਮੁਖਤਿਆਰ ਭੁੱਲਰ ਹੈ, ਡਿਸਟ੍ਰਿਕਟ ਮੋਗਾ ਜੇ, ਕਸਬਾ ਕੋਟ ਈਸੇ ਖਾਂ। ਮੋਬਾਈਲ ਨੰਬਰ ਹੈਗਾ ਅਠਾਨਵੇਂ ਇੱਕ ਚਾਰ ਤੇ ਚੁਹੱਤਰ ਪਚਾਸੀ, ਅਠਾਨਵੇਂ ਇੱਕ ਚਾਰ ਤੇ ਚੁਹੱਤਰ ਪਚਾਸੀ। ਮੈਨੂੰ ਬਹੁਤ ਹੀ ਜ਼ਿਆਦਾ ਉਮੀਦ ਹੈ ਕਿ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓਗੇ, ਮੇਰੀ ਵੀਡੀਓ ਹਰ ਕਿਸਾਨ ਤੱਕ ਪਹੁੰਚਣੀ ਚਾਹੀਦੀ ਹੈ। ਸੋ ਸਾਰੇ ਕਿਸਾਨਾਂ ਦਾ, ਬਜ਼ੁਰਗਾਂ ਦਾ, ਮਾਤਾਵਾਂ ਦਾ, ਭੈਣਾਂ, ਮੈਂ ਦਿਲੋਂ ਧੰਨਵਾਦ ਕਰਦਾ ਤੇ ਸਤਿ ਸ੍ਰੀ ਅਕਾਲ ਕਰਦਾ। ਤੇ ਮੈਨੂੰ ਬਹੁਤ ਉਮੀਦ ਹੈ ਕਿ ਤੁਸੀਂ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋਗੇ ਕਿ ਮੇਰੀ ਵੀਡੀਓ ਹਰ ਕਿਸਾਨ ਤੱਕ ਪਹੁੰਚਣੀ ਚਾਹੀਦੀ ਹੈ।